ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Trend Boutique Kapurthala ਤੇ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਰਿਕਵੈਸਟ ਹੈ ਜੀ, ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ, ਲਾਈਕ ਕਰੋ। ਇੰਸਟਾਗ੍ਰਾਮ ਤੇ ਫੋਲੋ ਕਰਿਓ। 7986846453 ਸਾਡਾ ਫੋਨ ਨੰਬਰ, ਤੁਸੀਂ ਉਸ ਤੇ ਸੰਪਰਕ ਕਰ ਸਕਦੇ ਆ ਤੇ ਇਸ ਤਰ੍ਹਾਂ ਸੋਹਣੇ ਸੋਹਣੇ ਸੂਟ ਸਾਡੇ ਕੋਲ ਰੈਡੀ ਕਰਾ ਸਕਦੇ ਆ। ਤੇ ਸੋਹਣੇ ਸੋਹਣੇ ਸੂਟ ਵੇਖਣ ਵਾਸਤੇ Trend Boutique Kapurthala ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਕਰਿਓ, ਇੰਸਟਾਗ੍ਰਾਮ ਤੇ ਫੋਲੋ ਕਰਿਓ। ਤੇ ਅੱਜ ਵੀ ਬਹੁਤ ਸੋਹਣੇ ਸੂਟ ਹੈ ਜੀ, ਫੋਰਨ ਦਾ ਕਾਫੀ ਆਰਡਰ ਆਇਆ ਜੀ। ਤੇ ਤੁਸੀਂ ਵੀ ਇੰਡੀਅਨ ਭੈਣਾਂ, ਕਿਉਂਕਿ ਕਾਫੀ ਇੰਡੀਅਨ ਭੈਣਾਂ ਤਾਂ ਆਪ ਵੀ ਸੂਟ ਸਟਿਚ ਕਰ ਲੈਂਦੀਆਂ ਤੇ ਉਹ ਅਨਸਟਿਚ ਵੀ ਮੰਗਵਾ ਲੈਂਦੀਆਂ, ਤੇ ਜਿਨ੍ਹਾਂ ਨੇ ਸਟਿਚਿੰਗ ਕਰਕੇ ਮੰਗਵਾਉਣੀ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਕਾਫੀ ਸੂਟ ਰੈਡੀ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਿਉਂਕਿ ਕਾਫੀ ਵੀਡੀਓ ਤੁਹਾਨੂੰ ਆਉਣਗੀਆਂ ਤੇ ਕੋਈ ਵੀ ਸੂਟ ਤੁਸੀਂ ਵੀ ਦੇਖ ਕੇ ਉਸੇ ਤਰ੍ਹਾਂ ਦਾ ਬਣਾ ਸਕਦੇ ਆ ਜੀ। ਹਾਂਜੀ, ਇਹ ਵੀ USA customer ਦਾ ਜੀ, USA Grewal ਭੈਣ, ਤੁਸੀਂ ਦੇਖ ਸਕਦੇ ਤੁਹਾਡੇ ਸੂਟ ਰੈਡੀ ਹੈ। ਤੇ ਤੁਹਾਡਾ ਵੀਡੀਓ ਚੱਲਦੇ 'ਚ ਵੀ ਮੈਨੂੰ ਮੈਸੇਜ ਆ ਰਿਹਾ ਸੀ ਕਿ ਤੁਸੀਂ ਕਹਿ ਰਹੇ ਸੀ ਮੈਨੂੰ ਉੱਥੇ ਪਹੁੰਚ ਜਾਣਗੇ ਦੀਵਾਲੀ ਤੱਕ। ਬਿਲਕੁਲ ਪਹੁੰਚ ਜਾਣਗੇ ਜੀ ਸੂਟ, ਤਾਂ ਹੀ ਮੈਂ ਵੀਡੀਓ ਕਲੋਜ਼ ਕਰਕੇ ਦੇ ਵਿੱਚ ਤੁਹਾਨੂੰ ਇਹ ਮੈਸੇਜ ਛੱਡਿਆ। ਇਸੇ ਤਰ੍ਹਾਂ ਤੁਸੀਂ ਮੇਰੇ ਨਾਲ ਉਸੇ ਸੰਪਰਕ, ਜਦੋਂ ਵੀ ਤੁਹਾਡੇ ਕੋਲ ਟਾਈਮ ਹੈ, ਤੁਸੀਂ ਮੈਸੇਜ ਛੱਡ ਕੇ ਸੰਪਰਕ ਕਰ ਸਕਦੇ। ਇਹ ਦੇਖੋ, ਕਾਟਨ ਦਾ ਸੂਟ ਹੈ ਉਹਨਾਂ ਦੀ ਪਸੰਦ ਦੇ ਨਾਲ, ਤੇ ਆਪਾਂ ਕਿਉਂਕਿ ਉਹ ਲੇਸ ਵਗੈਰਾ ਨਹੀਂ ਲਾਈਕ ਕਰਦੇ ਤੇ ਸੌਫਟ ਬਿਲਕੁਲ ਛੋਟੀ ਜਿਵੇਂ ਜੇ ਅਗਰ ਉਹਨਾਂ ਨੇ, ਤੁਸੀਂ ਮੰਨੋਗੇ, ਸਾਨੂੰ ਪਿੱਕ ਪਾਈਆਂ ਕਿ ਮੈਨੂੰ ਇਸ ਤਰ੍ਹਾਂ ਦੀ ਲੇਸ ਅਗਰ ਲਗਾ ਸਕਦੇ ਤਾਂ ਲਗਾ ਦਿਓ ਤੇ ਨਹੀਂ ਤੇ ਤੁਸੀਂ ਸਿੰਪਲ ਹੀ ਰਹਿਣ ਦਿਓ। ਛੋਟੇ ਗਲੇ ਉਹਨਾਂ ਦੇ ਹੁੰਦੇ ਆ ਤੇ ਇਹ ਅਸੀਂ ਫਿਰ ਵੀ ਕੁਛ ਡਿਜ਼ਾਈਨ ਕੀਤਾ ਤਾਂ ਕਿ ਉਹਨਾਂ ਨੂੰ ਹਲਕਾ ਫੁਲਕਾ ਵੀ ਰਵੇ ਤੇ ਇਹਨਾਂ ਦੀ ਗ੍ਰੇਸ ਵਧੀਆ ਲੱਗੇ। ਇਹ ਬਾਟਮ ਦੇ ਨਾਲ ਦਾ ਆਪਾਂ ਸਟਾਫ ਲਾਇਆ, ਪੈਂਟ ਬਣਾਈ ਉਹਨਾਂ ਨੇ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਇਹ ਬਾਜੂ ਆ ਤੇ ਇਹ ਚੌਕ ਦੇ ਉੱਤੇ ਅਸੀਂ ਲਗਾਈ ਹੈ। ਸਿੰਪਲ ਛੋਟੀ ਲੇਸ ਆ ਬਿਲਕੁਲ, ਤੁਸੀਂ ਦੇਖ ਸਕਦੇ ਆ, ਕਿਨਾਰੀ ਬਿਲਕੁਲ ਛੋਟੀ ਹੈ ਤੇ ਨਾਲ ਘੇਰੇ ਤੇ ਅਸੀਂ ਬਾਟਮ ਦੇ ਨਾਲ ਦਾ ਡਿਜ਼ਾਈਨ ਲਾਤਾ ਇਹ ਇਸ ਤਰ੍ਹਾਂ, ਇਹ ਤੁਸੀਂ ਦੇਖ ਸਕਦੇ ਹੋ। ਇਹ ਤੁਹਾਨੂੰ ਪੈਂਟ ਦਿਖਾਉਂਦੀ ਉਹਨਾਂ ਦੀ, ਜਿਵੇਂ ਲਾਸਟਿਕ ਉਹਨਾਂ ਨੇ ਕਿਹਾ ਸੀ ਤੇ ਉਸੇ ਤਰ੍ਹਾਂ ਪਾਈਆਂ ਵਾ, ਕਿਉਂਕਿ ਕਾਫੀ ਹੈਲਦੀ ਆ ਤੇ ਏਜ ਅਨੁਸਾਰ ਵੀ 50 ਕੁ ਦੇ ਸ਼ਾਇਦ ਕਹਿ ਰਹੇ ਸੀ। ਤੇ ਤੁਸੀਂ ਇਸ ਤਰ੍ਹਾਂ ਦੱਸ ਸਕਦੇ ਵੀ ਸਾਡੀ ਏਜ ਇੰਨੀ ਆ, ਸਾਨੂੰ ਇਸ ਕੁ ਤਰ੍ਹਾਂ ਦਾ ਕਲਰ ਚਾਹੀਦਾ। ਇਹ ਭੈਣ ਤਾਂ ਡਾਰਕ ਸ਼ੇਡ ਵੀ ਪਾ ਲੈਂਦੇ। ਤੇ ਸਾਨੂੰ ਪੈਂਟ ਚਾਹੀਦੀ ਹੈ, ਤੁਸੀਂ ਆਪਣਾ ਪ੍ਰੋਪਰ ਨਾਪ ਭੇਜ ਸਕਦੇ, ਚਾਹੇ ਨਹੀਂ ਤੁਹਾਨੂੰ ਨਾਪ ਲੈਣਾ ਆਉਂਦਾ ਤਾਂ ਤੁਸੀਂ ਮੇਰੇ ਨਾਲ ਕਾਲ ਕਰ ਸਕਦੇ, ਮੈਂ ਤੁਹਾਨੂੰ ਦੱਸੀ ਜਾਵਾਂਗੀ ਕਿ ਤੁਸੀਂ ਕਿਸ ਤਰ੍ਹਾਂ ਨਾਪ ਲੈਣਾ। ਜਿਸ ਤਰ੍ਹਾਂ ਇਹ ਭੈਣ ਨੇ ਕੀਤਾ, ਇਸੇ ਤਰ੍ਹਾਂ ਤੁਸੀਂ ਵੀ ਕਰ ਸਕਦੇ ਆ। ਇਹ ਹੋ ਗਈ ਬਾਟਮ ਤੇ ਇਸ ਦਾ ਅਸੀਂ ਕਾਟਨ ਦਾ ਮਸਲੀਨ ਦਾ ਦੁਪੱਟਾ ਬਣਾਇਆ ਜੀ, ਤੇ ਤੁਸੀਂ ਦੇਖ ਸਕਦੇ ਆ।
ਇਹ ਦੁਪੱਟਾ ਬੇਸ ਨਾਲ ਦਾ, ਤੇ ਜਿਵੇਂ ਉਹਨਾਂ ਨੇ ਕਿਹਾ ਸੀ ਪੱਲਿਆਂ ਦੇ ਉੱਪਰ, ਤੇ ਇਸ ਤਰ੍ਹਾਂ ਟਾਈ ਡਾਈ ਪੱਲਿਆਂ ਤੇ ਕਰਤਾ। ਕਾਟਨ ਮਸਲੀਨ ਬਿਲਕੁਲ ਇਹਦੀ ਬੁੱਕਲ ਵੱਜ ਜਾਂਦੀ ਹੈ। ਉਹਨਾਂ ਨੇ ਕਿਹਾ ਸੀ, ਕਿਉਂਕਿ ਵੈਸੇ ਤਾਂ ਉਹ ਭੈਣ ਸਾਰੇ ਕਮਲ ਚਨੌਨ ਦੇ ਦੁਪੱਟੇ ਹੀ ਰੈਡੀ ਕਰਾਉਂਦੇ ਆ, ਤੇ ਉਸ ਤੋਂ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਇਸ ਦੇ ਨਾਲ ਦੇਖ ਲਿਓ ਕਿ ਸੂਟ ਅਨੁਸਾਰ। ਤੇ ਫਿਰ ਮੈਂ ਸੋਚਿਆ ਵੀ ਚਲੋ ਹੈ ਨਾ, ਕਿ ਤੁਹਾਨੂੰ ਪਤਾ ਕੋਸਟਲੀ ਕਾਫੀ ਹੁੰਦੀ ਆ ਕਮਲ ਚਨੌਨ ਦੇ ਦੁਪੱਟੇ, ਤੇ ਇਹ ਇਸ ਸੂਟ ਦੇ ਨਾਲ ਇਹ ਬਹੁਤ ਬੈਸਟ ਸੀ। ਤੁਸੀਂ ਦੇਖੋ, ਬਾਕੀ ਭੈਣ ਮੇਰੀ ਪਾ ਕੇ ਜ਼ਰੂਰ ਪਿਕ ਸ਼ੇਅਰ ਕਰੇ ਤਾਂ ਮੈਂ ਤੁਹਾਨੂੰ ਉਸੇ ਟਾਈਮ, ਅਗਰ ਕੋਈ ਕਮੀ ਪੇਸ਼ੀ ਹੋਈ ਤਾਂ ਮੈਂ ਪਹਿਲਾਂ ਹੀ ਕਹਿ ਦਿੰਦੀ ਹੁੰਦੀ ਕਿ ਤੁਸੀਂ ਮੈਨੂੰ ਜ਼ਰੂਰ ਦੱਸਿਓ ਤਾਂ ਕਿ ਮੈਨੂੰ ਵੀ ਪਤਾ ਲੱਗੇ, ਅੱਗੇ ਤੋਂ ਆਪਾਂ ਸਹੀ ਕਰ ਸਕੀਏ। ਤੇ ਬਾਕੀ ਆਪਾਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਜਿਹੜੀ ਜਿਹੜੀ ਪਿਕ ਭੇਜੀ, ਆਪਾਂ ਉਸੇ ਤਰ੍ਹਾਂ ਇਹ ਸੂਟ ਰੈਡੀ ਕੀਤਾ ਜੀ। ਤੇ ਸੂਟ ਤੁਸੀਂ ਦੇਖ ਸਕਦੇ ਆ, ਤੇ ਆਪਾਂ ਲੇਸ ਕਿਨਾਰੀ ਵਗੈਰਾ ਬਿਲਕੁਲ ਬਰੀਕ ਲਾਈ ਹੈ ਜਿਵੇਂ ਕਸਟਮਰ ਨੇ ਕਿਹਾ ਸੀ, ਤੇ ਇਹ ਸੂਟ ਰੈਡੀ ਹੈ। ਲਓ ਜੀ ਗਰੇਵਾਲ ਜੀ, ਤੁਸੀਂ ਦੇਖੋ, ਭੈਣ ਕੁਲਵੰਤ, ਤੁਹਾਡਾ ਸੂਟ ਰੈਡੀ ਹੈ ਜੀ। ਹਾਂਜੀ, ਵੀਡੀਓ ਦੇਖ ਕੇ ਮੈਂ ਉਮੀਦ ਕਰਦੀ ਹਾਂ ਕਿ ਮੇਰੇ ਭੈਣਾਂ ਪਾਉਣ ਵਾਲੀਆਂ ਨੂੰ ਸਾਰੇ ਸੂਟ ਪਸੰਦ ਆਉਣਗੇ। ਜਿਨ੍ਹਾਂ ਜਿਨ੍ਹਾਂ ਦੇ ਹੈ, ਉਹ ਆਪਣਾ ਆਪਣਾ ਸੂਟ ਦੇਖੀ ਜਾਇਓ ਜੀ, ਕਿਉਂਕਿ ਸੂਟ ਨਵੇਂ ਭੈਣਾਂ ਨੂੰ ਬਹੁਤ ਰੀਝ ਹੁੰਦੀ ਹੈ ਵੀ ਸੂਟ ਆਪਾਂ ਦੇਖੀਏ ਕਿਸ ਤਰ੍ਹਾਂ ਦਾ ਸਾਡਾ ਸਟਿਚ ਹੋ ਕੇ ਆ ਰਿਹਾ। ਤੇ ਇਹ ਬਾਟਮ ਹੈ ਜੀ, ਸਟੱਫ ਪਸੰਦ ਕੀਤਾ ਸੀ। ਥੋੜ੍ਹਾ ਜਿਹਾ ਕੈਮਰੇ ਇਸ ਤਰ੍ਹਾਂ ਦਾ ਇਹਦਾ ਬੇਸ ਹੈ, ਕੈਮਰੇ 'ਚ ਜਦੋਂ ਕਲੋਜ਼ ਕਰਦੇ ਥੋੜ੍ਹਾ ਸ਼ਾਈਨ ਆ ਰਹੀ ਹੈ। ਇਹ ਤੁਸੀਂ ਦੇਖੋ, ਪੈਂਟ ਬਣਾਈ ਹੈ ਜਿਸ ਤਰ੍ਹਾਂ ਨਾਪ ਉਹਨਾਂ ਨੇ ਕਿਹਾ ਸੀ ਉਸੇ ਤਰ੍ਹਾਂ ਹੈ, ਹੈਵੀ ਹੈ ਕਾਫੀ। ਇਹ ਦੇਖੋ, ਇਸੇ ਤਰ੍ਹਾਂ ਆਪਾਂ ਬਣਾਈ ਆ। ਜਿਵੇਂ ਕਸਟਮਰ ਕਹੇਗਾ ਉਸੇ ਅਨੁਸਾਰ ਚੀਜ਼ ਬਣੇਗੀ, ਤੇ ਤੁਸੀਂ ਉਸੇ ਅਨੁਸਾਰ ਸਾਡੇ ਕੋਲ ਬਣਵਾ ਸਕਦੇ ਆ, ਲੈ ਸਕਦੇ ਆ। ਇਹ ਦੇਖੋ ਨੈਕ, ਤੇ ਇਹਦੇ ਨੀਚੇ ਅਸੀਂ ਥੋੜ੍ਹਾ ਜਿਹਾ ਡਿਜ਼ਾਈਨ ਦੇ ਦਿੱਤਾ ਕਿਉਂਕਿ ਉਹ ਸਿੰਪਲ ਹੀ ਪਸੰਦ ਕਰਦੇ ਆ, ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀਡੀਓ 'ਚ। ਤੇ ਪਰ ਬਾਟਮ ਨਾਲ ਦਾ ਤੁਸੀਂ ਦੇਖੋ, ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਕਰਤਾ ਤਾਂ ਕਿ ਸੂਟ ਦੀ ਲੁੱਕ ਸੋਹਣੀ ਹੋ ਜਾਏ, ਤੇ ਬਾਜੂ ਤੇ ਲਾ ਦਿੱਤਾ ਹੋਇਆ ਤੇ ਗਲੇ ਨੂੰ ਲਾ ਕੇ ਨੈਕ ਡਿਜ਼ਾਈਨ ਆਪਾਂ ਕਰ ਦਿੱਤਾ ਹੋਇਆ। ਤੇ ਇਹ ਟਾਈ ਐਂਡ ਡਾਈ ਉਹਨਾਂ ਦਾ ਦੁਪੱਟਾ ਜਿਵੇਂ ਕਿਹਾ ਸੀਗਾ, ਕਿਨਾਰੀ ਇਹ ਤੁਸੀਂ ਦੇਖ ਸਕਦੇ, ਬਰੀਕ ਕਿਨਾਰੀ ਇਹਨੂੰ ਲੱਗੀ ਹੋਈ ਹੈ, ਤੇ ਉਸੇ ਤਰ੍ਹਾਂ ਦਾ ਆਪਾਂ ਕੀਤਾ। ਮੈਂ ਦੁਪੱਟਾ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਦੀ ਹਾਂ, ਪਰ ਤੁਸੀਂ ਪਹਿਲਾਂ ਸੂਟ ਦੇਖ ਲਓ, ਸੂਟ ਦੀ ਲੁੱਕ ਦੇਖ ਲਓ। ਲਓ ਜੀ, ਇਸ ਤਰ੍ਹਾਂ ਦਾ ਸੂਟ ਰੈਡੀ ਹੋਇਆ, ਫੁੱਲ ਲੁੱਕ ਇੱਦਾਂ ਆਏਗੀ। ਤੁਸੀਂ ਦੇਖੋ, ਅਗਰ ਪਹਿਲਾਂ ਅਸੀਂ ਸਟੱਫ ਦਿਖਾਏ ਸੀ ਇਹ ਸਾਰੇ, ਹੈ ਨਾ, ਜਿਵੇਂ ਜਿਵੇਂ ਕਸਟਮਰ ਨੇ ਪਸੰਦ ਕੀਤਾ, ਹੈਲਦੀ ਆ ਉਹ ਕਾਫੀ, ਬਾਜੂ ਕਾਫੀ ਮੇਰੇ ਖਿਆਲ 'ਚ ਉਹਨਾਂ ਦੀ 8.5 ਇੰਚ ਮੋਹਰੀ ਹੈ, ਤੁਸੀਂ ਦੇਖੋ। ਹਾਂ, ਤੇ ਇਹ ਗਲੇ ਸਿੰਪਲ, ਪਰ ਅਸੀਂ ਫਿਰ ਵੀ ਇਹਨਾਂ ਨੂੰ ਕੁਛ ਨਾ ਕੁਛ ਕੀਤਾ ਤਾਂ ਕਿ ਉਹਨਾਂ ਨੂੰ ਸੋਹਣਾ ਲੱਗੇ ਤੇ ਉਹਨਾਂ ਦੇ ਕੋਈ ਰੈਸ਼ ਵਗੈਰਾ ਨਾ ਹੋਵੇ, ਚੁੱਭੇ ਨਾ, ਕਿਨਾਰੀ ਉਹ ਕੁਛ ਨਹੀਂ ਲਾਉਂਦੇ ਹੈਗੇ, ਪਰ ਅਸੀਂ ਸਟੱਫ ਦਾ ਸੋਫਟ ਹੀ ਕਰ ਦਿੱਤਾ।
ਤੇ ਦੁਪੱਟੇ ਤੁਸੀਂ ਦੇਖੋ, ਖੁੱਲੇ ਦੁਪੱਟੇ ਆ, ਐ ਤੁਸੀਂ ਦੇਖ ਸਕਦੇ, ਵਧੀਆ ਬੁੱਕਲ ਵੱਜੇਗੀ। ਤੇ ਇਹ ਸੂਟ ਦੇ ਨਾਲ ਦਾ, ਠੀਕ ਹੈ ਜੀ। ਦੁਪੱਟਾ ਪਾ ਕੇ ਜ਼ਰੂਰ ਭੈਣ ਜੀ ਪਿਕ ਭੇਜਿਓ। ਹਾਂਜੀ, ਮੈਂ ਤੁਹਾਨੂੰ ਸੂਟ ਦਿਖਾ ਦਿੰਦੀ ਹਾਂ, ਤੁਸੀਂ ਅਗਰ ਲੈਣਾ ਚਾਹੋ ਤਾਂ ਇਸੇ ਤਰ੍ਹਾਂ ਦਾ ਕਾਟਨ ਦਾ ਸਟਾਫ ਹੈ। ਦੇਖੋ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਦੁਪੱਟਾ ਨਾਲ ਮੈਚ ਹੈ। ਤੁਸੀਂ ਅਗਰ ਆਪਣੀ ਪਸੰਦ ਦਾ ਵੀ ਲੈ ਸਕਦੇ, ਅਸੀਂ ਦੁਪੱਟਾ ਰੱਖ ਵੀ ਲਵਾਂਗੇ। ਇਹ ਮੰਨ ਲਓ ਜੇ ਕਿਸੇ ਨੇ ਕਮਲ ਚਿਨੌਨ ਦਾ ਜਾਂ ਇਸ ਤਰ੍ਹਾਂ ਕੋਈ ਦੁਪੱਟਾ ਲੈਣਾ ਤਾਂ ਉਹ ਲੈ ਸਕਦਾ। ਇਹ ਕਾਟਨ ਦਾ ਨਾਲ ਦੁਪੱਟਾ ਹੈ। ਤੇ ਮੈਂ ਤੁਹਾਨੂੰ ਲੁੱਕ ਦਿਖਾਉਣੀ ਸੂਟ ਦੀ। ਬ੍ਰਾਂਡ ਉੱਤੇ ਹੁੰਦਾ ਵਾ, ਦੇਖੋ ਸਾਰਿਆਂ ਦੇ ਉੱਤੇ ਬ੍ਰਾਂਡ ਲੱਗਾ ਹੁੰਦਾ ਵਾ, ਬਿਨਾਂ ਬ੍ਰਾਂਡ ਤੋਂ ਕੋਈ ਵੀ ਨਹੀਂ ਹੁੰਦਾ ਹੈਗਾ। ਇਹ ਦੇਖੋ, ਬਹੁਤ ਸੋਹਣਾ ਲਾਈਟ weight ਤੇ ਤੁਸੀਂ ਆਲ ਓਵਰ ਮੈਚਿੰਗ ਕਰਨਾ ਤੁਹਾਡੀ ਪਸੰਦ ਹੈ। ਤੇ ਇਹ 'ਚ ਮਸਟਰਡ, ਯੈਲੋ ਮਸਟਰਡ ਸ਼ੇਡ ਹੈ, ਐਵੇਂ ਦੇਖ ਸਕਦੇ ਇਹਦਾ ਡਿਜ਼ਾਈਨ ਇਸ ਤਰ੍ਹਾਂ ਵਾ। ਠੀਕ ਹੈ ਜੀ, ਇਹ ਤੁਸੀਂ ਲੈਣਾ ਹੋਵੇ ਸੂਟ ਤਾਂ ਇਸ ਤਰ੍ਹਾਂ ਮੈਂ ਨਾਲ ਨਾਲ ਥੋੜ੍ਹਾ ਥੋੜ੍ਹਾ ਦਿਖਾਈ ਜਾਵਾਂਗੀ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਤੇ ਜੋ ਬਣੇ ਸੂਟ ਆ ਮੈਂ ਚਾਹੁੰਦੀ ਹਾਂ ਕਿ ਉਹ ਦੇਖ ਲੈਣ ਭੈਣਾਂ, ਕਿਉਂਕਿ ਬਹੁਤ ਜ਼ਿਆਦਾ ਮੈਸੇਜ ਆਉਂਦੇ ਵੀ ਸਟਿਚਿੰਗ ਵਗੈਰਾ ਵਾਸਤੇ। ਤੇ ਕਈਆਂ ਨੇ ਸਰਦੀਆਂ 'ਚ ਅੱਗੇ ਆਉਣਾ ਤਾਂ ਉਹਨਾਂ ਨੂੰ ਹੈ ਕਿ ਅਸੀਂ ਇੱਕ ਦੋ ਦੋ ਸੂਟ ਸਮਾ ਕੇ ਤੁਹਾਡੇ ਕੋਲ ਕਹਿੰਦੇ ਦੇਖੀਏ, ਫਿਰ ਆਣ ਕੇ ਕਹਿੰਦੇ ਸਵਾਵਾਂਗੇ ਜਾਂ ਤੁਹਾਨੂੰ ਉੱਥੋਂ ਆਉਣ ਤੋਂ ਪਹਿਲਾਂ ਹੀ ਔਡਰ ਦੇ ਦਾਂਗੇ। ਇਸ ਕਰਕੇ ਤੇ ਨਵੇਂ ਭੈਣਾਂ ਵਾਸਤੇ ਸੂਟ ਉਹ ਦੇਖ ਸਕਦੀਆਂ ਤੇ ਲੈ ਵੀ ਸਕਦੀਆਂ। ਨੈਕਸਟ ਸੂਟ, ਕਿਉਂਕਿ ਸਾਡੇ ਕੋਲ ਹਰੇਕ ਮੌਸਮ 'ਚ ਸੂਟ ਮਿਲ ਜਾਂਦੇ ਆ ਸ਼ੋਪ ਵਗੈਰਾ 'ਤੇ। ਤੁਹਾਨੂੰ ਪਤਾ ਵੀ ਜੇ ਸਾਡੇ ਕੋਲ ਲਾਸਟ ਆ ਤੇ ਉਸ ਤੋਂ ਅਗਲਾ ਸੂਟ ਮੁੜ ਕੇ ਨਹੀਂ ਮਿਲਦਾ, ਹੈ ਨਾ। ਤੇ ਸਟਾਫ 'ਚ ਮਿਲ ਜਾਏਗਾ ਸੇਮ 'ਚ, ਉਹ ਨਹੀਂ ਹੁੰਦਾ ਕਿ ਸਟਾਫ ਨਹੀਂ ਮਿਲਦਾ ਹੈਗਾ। ਤੇ ਪਰ ਪ੍ਰਿੰਟ ਕਈ ਵਾਰ ਚੇਂਜ ਹੋ ਜਾਂਦੇ ਆ। ਤੇ ਹੁਣ ਅੱਗੇ ਮੌਸਮ 'ਚ ਤੁਹਾਨੂੰ ਪਤਾ ਵੀ ਪ੍ਰਿੰਟ ਜ਼ਿਆਦਾ ਸ਼ੋਪਾਂ 'ਚ ਮਿਲਣਗੇ ਵੀ ਨਹੀਂ, ਤੇ ਆਪਾਂ ਕੋਈ ਥੋਕ ਦਾ ਮਾਲ ਨਹੀਂ ਲੈ ਕੇ ਆਈਦਾ, ਆਪਾਂ ਸਿਲੈਕਟ ਕਰਕੇ ਸੂਟ ਲੈ ਕੇ ਆਈਦੇ ਆ। ਤੇ ਇਹ ਦੇਖੋ, ਇਹਦਾ ਵੀ ਪੈਂਟ ਪਲਾਜ਼ੋ ਸਟ੍ਰੇਟ ਬਣਾਇਆ ਆਪਾਂ, ਤੇ ਅਸੀਂ ਇਹਦੇ ਨੀਚੇ ਪੌਂਚੇ ਦੇ ਵੀ ਲਗਾ ਦਿੱਤਾ, ਸੂਟ ਨਾਲ ਦਾ ਹੀ ਸਟਾਫ ਲਗਾਇਆ ਹੋਇਆ ਵਾ ਦੋਨਾਂ ਪੌਂਚੇ ਥੱਲੇ ਦੇਖੋ। ਤੇ ਉੱਪਰ ਉਸੇ ਤਰ੍ਹਾਂ ਲਾਸਟਿਕ ਪਾਈ ਹੋਈ ਹੈ, ਦੇਖੋ ਉਸੇ ਤਰ੍ਹਾਂ ਲਾਸਟਿਕ ਪਾ ਕੇ ਨਾਲ ਪਾਕਟ ਵਗੈਰਾ ਸਭ ਦੇ ਹੋਣਗੀਆਂ, ਕੋਈ ਅਸੀਂ ਸਿੰਪਲ ਨਹੀਂ ਇਸ ਤਰ੍ਹਾਂ ਬਣਾਈ ਦੇ, ਚਾਹੇ ਨਾ ਵੀ ਕੋਈ ਕਵੇ ਤਾਂ ਵੀ ਪਾਕਟ ਵਗੈਰਾ ਦੇਖੋ ਬਣਾਈ ਹੁੰਦੀ ਆ, ਕਿਉਂਕਿ ਈਜ਼ੀ ਰਹਿੰਦੀ ਆ, ਜ਼ਰੂਰਤ ਦੀ ਚੀਜ਼ ਪੈ ਜਾਂਦੀ ਆ, ਗਰੋਸਰੀ ਵਗੈਰਾ ਲੈਣ ਵਾਸਤੇ ਭੈਣ ਜੀ ਹੋਣੀ ਕਹਿੰਦੇ ਵੀ ਅਸੀਂ ਵੇਅਰ ਕਰਦੇ ਆ, ਤੇ ਇਸ ਕਰਕੇ ਇਹ ਦੇਖੋ ਇਹ ਸ਼ਰਟ ਦੇ ਨਾਲ ਹੀ ਸਾਈਡ ਤੇ ਸੀਗਾ ਇਹ ਵਾਲਾ, ਤਾਂ ਅਸੀਂ ਬਾਜੂ ਤੇ ਵੀ ਲਾਤਾ ਤੇ ਗਲੇ ਤੇ ਤੁਸੀਂ ਦੇਖੋ ਗਲਾ ਬਣਾਇਆ, ਕਿਉਂਕਿ ਛੋਟੇ ਗਲੇ ਉਹ ਪਾਉਂਦੇ ਆ। ਤੇ ਬਾਟਮ ਨਾਲ ਦਾ ਆਪਾਂ ਸਟੱਫ ਲਾਤਾ ਤੇ ਇਹ ਜਿਹੜੀ ਪੱਟੀ ਸੀਗੀ ਸਾਈਡ ਤੇ ਸੂਟ ਤੇ ਬਾਜੂ ਤੇ ਲਾਤੀ ਤੇ ਨਾਲ ਹੀ ਇਹ ਦੇਖੋ ਆਪਾਂ ਬਾਟਮ ਤੇ ਵੀ ਲਾਤੀ ਹੈ। ਇਹ ਬਾਟਮ ਤੇ ਬਾਟਮ ਵਾਲਾ ਸਟੱਫ ਇੱਥੇ ਤੁਸੀਂ ਦੇਖੋ ਕਿੰਨੇ ਸਫਾਈ ਨਾਲ ਅਸੀਂ ਸਟਿਚਿੰਗ ਕੀਤੀ ਆ ਤੇ ਇਹ ਪੌਂਚਿਆਂ ਤੇ ਤੇ ਨਾਲ ਦਾ ਆਪਾਂ ਬਾਜੂ ਤੇ ਲਗਾਇਆ। ਬਾਕੀ ਸਾਰਾ ਸਿੰਪਲ ਸੂਟ ਹੈ। ਠੀਕ ਹੈ ਜੀ। ਆਹ ਬਾਜੂ ਦਾ ਸਿੰਪਲ, ਬੈਕ ਸਾਈਡ ਵੀ ਤੇ ਘੇਰੇ ਤੇ ਇਸ ਤਰ੍ਹਾਂ ਲੱਗਾ ਬਾਟਮ ਨਾਲ ਦਾ। ਇਸ ਤਰ੍ਹਾਂ ਬਹੁਤ ਸੋਹਣਾ ਸੂਟ ਲੱਗੇਗਾ ਵੇਅਰ ਜਦੋਂ ਕਰਨਗੇ। ਤੇ ਤੁਹਾਨੂੰ ਲੁੱਕ ਵੀ ਦਿਖਾ ਦਿੰਦੇ ਸੂਟ ਦੀ। ਇਹ ਸੂਟ ਦੀ ਲੁੱਕ ਆਏਗੀ, ਇਹ ਪੈਂਟ ਆਏਗੀ ਤੇ ਨਾਲ ਇਹਦਾ ਇਹਨਾਂ ਦਾ ਚਨੌਨ ਦਾ ਦੁਪੱਟਾ ਆਏਗਾ। ਤੇ ਦੁਪੱਟੇ ਨੂੰ ਅਸੀਂ ਦੇਖੋ ਵਿੱਚ ਜੋ ਇਹਦੇ ਬੇਸ ਹੈਗਾ ਨਾ, ਉਹਦੇ ਨਾਲ ਦਾ ਦੇਖੋ ਮੈਚਿੰਗ ਕਰਕੇ ਛੋਟੀ ਜਿਹੀ ਕਿਨਾਰੀ ਲਗਾਈ ਹੈ, ਕਿਉਂਕਿ ਇਹ ਤੁਸੀਂ ਦੇਖ ਸਕਦੇ ਹੋ ਚਨੌਨ ਦਾ ਦੁਪੱਟਾ ਨਾਲ ਫੁੱਲ ਪਨੇ ਦਾ। ਠੀਕ ਹੈ ਜੀ। ਤੇ ਨਾਲ ਲੇਸ, ਕਿਉਂਕਿ ਇਹ ਬੇਸ ਦਾ ਹੀ ਅਸੀਂ ਰੈਡੀ ਕੀਤਾ। ਦੇਖੋ ਬੇਸ ਇਹਦਾ ਇਸ ਤਰ੍ਹਾਂ ਦਾ ਬੇਸ ਦਾ ਇਹਦਾ ਇਹਦੇ ਨਾਲ ਦਾ ਦੁਪੱਟਾ ਕਰਕੇ, ਕਿਉਂਕਿ ਬਹੁਤ ਜ਼ਿਆਦਾ ਦੇਖੋ ਲਾਈਟ ਕਲਰ ਆ, ਇਸ ਕਰਕੇ ਸਾਨੂੰ ਬੜੀ ਮੁਸ਼ਕਿਲ ਦੇ ਨਾਲ ਇਹ ਲੇਸ ਮਿਲੀ ਹੈ ਤੇ ਪਰ ਅਸੀਂ ਲਗਾ ਕੇ ਦਿੱਤੀ ਤਾਂ ਕਿ ਦੁਪੱਟਾ ਸੋਹਣਾ ਰਵੇ ਤੇ ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆਵੇ। ਬਾਕੀ ਦੁਪੱਟਾ ਤੁਹਾਨੂੰ ਪਤਾ ਹੀ ਹੈ, ਚਨੌਨ ਦੇ ਦੁਪੱਟੇ। ਇਹ ਦੇਖੋ ਜੀ ਸੂਟ ਰੈਡੀ। ਉਮੀਦ ਕਰਦੀ ਹਾਂ ਤੁਹਾਨੂੰ ਸੂਟ ਵੀਡੀਓ 'ਚ ਪਸੰਦ ਆਏਗਾ ਤੇ ਬਹੁਤ ਜਲਦ ਤੁਹਾਨੂੰ USA ਆਪਾਂ ਕੋਰੀਅਰ ਵੀ ਕਰਾਂਗੇ, ਕਿਉਂਕਿ ਇਹਨਾਂ ਦਾ ਫੋਰਨ ਹੀ ਕੋਰੀਅਰ ਸਾਡੇ ਕੋਲ ਜਾਏਗਾ। ਹਾਂਜੀ, ਇਹ ਵੀ ਇਸੇ ਤਰ੍ਹਾਂ ਦਾ ਸਟੱਫ ਬਹੁਤ ਸੋਹਣਾ ਵਾ। ਉਹਦੇ ਨਾਲ ਕਲਰ ਥੋੜ੍ਹਾ ਜਿਹਾ ਚੇਂਜ ਆ ਨਾ, ਉਹ ਥੋੜ੍ਹਾ ਜਿਹਾ ਡਲ ਸੀਗਾ, ਇਹ ਥੋੜ੍ਹਾ ਜਿਹਾ ਲੈਮਨ ਜਿਹੀ ਸ਼ੇਡ ਵਿੱਚ ਆ। ਤੇ ਕਈ ਦਾ ਕਸਟਮਰਾਂ ਦੇ ਭੈਣ ਦੇ ਇੱਧਰ ਮਤਲਬ ਆਪਣੇ ਕੋਲ ਰਿਲੇਟਿਵ ਹੁੰਦੇ, ਉਹਨਾਂ ਦੇ ਘਰੇ ਵੀ ਆਪਣੇ ਕੋਰੀਅਰ ਚਲ ਜਾਂਦੇ। ਜਿਹੜੇ ਭੈਣਾਂ ਦੇ ਫੋਰਨ ਹੁੰਦੇ, ਉਹ ਅਸੀਂ ਉੱਥੇ ਭੇਜ ਦਈਦੇ ਆ। ਤੇ ਆ USA ਦੀ ਇੱਕ ਭੈਣ ਆ ਤੇ ਉਹ ਉਹਨਾਂ ਦਾ ਉੱਥੇ ਜਾਏਗਾ ਸਾਡੇ ਕੋਲ, ਕੈਨੇਡਾ ਵਾਲੇ ਦਾ ਉਹਨਾਂ ਦਾ ਇੱਥੇ ਉਹਨਾਂ ਦੇ ਰਿਲੇਟਿਵ ਜਲੰਧਰ, ਤੇ ਆਪਾਂ ਉਹਨਾਂ ਦੇ ਰਿਸ਼ਤੇਦਾਰਾਂ ਕੋਲ ਭੇਜ ਦਾਂਗੇ। ਸਕਦੇ ਹਾਂ, ਇਹ ਵੀ ਆਪਣੀ ਵੀਡੀਓ 'ਚ ਵੀ ਪਸੰਦ ਕੀਤਾ ਗਿਆ ਸੀਗਾ। ਤੇ ਇਹ ਦੁਪੱਟਾ ਲਿਆ, ਤੁਸੀਂ ਇਸ ਤਰ੍ਹਾਂ ਦੇ ਦੁਪੱਟੇ ਸਾਡੇ ਕੋਲ ਲੈ ਸਕਦੇ ਆ। ਫਿਲਹਾਲ ਹੈਗੇ ਆਪਣੇ ਕੋਲ ਥੋੜ੍ਹੇ ਆਹ ਦੁਪੱਟੇ। ਉਹਨਾਂ ਨੇ ਇਸ ਤਰ੍ਹਾਂ ਦੁਪੱਟਾ ਲਿਆ ਸੀ। ਤੁਸੀਂ ਵੀਡੀਓ ਦੇਖ ਲਿਓ ਬੈਕ ਸਾਡੇ YouTube ਤੇ ਹੋਣਗੀਆਂ। ਤੇ ਇਹ ਹੈਗਾ ਉਹਨਾਂ ਦਾ ਸ਼ਰਟ। ਠੀਕ ਹੈ ਜੀ।
ਤੇ ਗਲੇ ਦਾ ਡਿਜ਼ਾਈਨ ਦੇਖ ਸਕਦੇ ਆ। ਸਿਰਫ ਉਹਨਾਂ ਨੇ ਸਾਡੇ ਕੋਲ ਹਾਫ ਬਾਜੂ, ਕਿਉਂਕਿ ਉਹ ਕਹਿੰਦੇ ਸੀ ਸਾਨੂੰ ਬਿਲਕੁਲ ਸਿੰਪਲ ਚਾਹੀਦਾ, ਤੇ ਉਸੇ ਅਨੁਸਾਰ ਰੈਡੀ ਕੀਤਾ। ਇਹ ਨਾਲ ਦੁਪੱਟਾ ਹੈ ਤੇ ਇਹ ਨਾਲ ਬਾਟਮ ਹੈ, ਠੀਕ ਹੈ ਜੀ। ਤੇ ਬਾਟਮ ਹੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਸਟ੍ਰੇਟ ਬਾਟਮ ਆਪਾਂ ਬਣਾਈ ਹੋਈ ਹੈ। ਇਹ ਦੇਖੋ, ਇਹਦੇ ਪੌਂਚੇ ਬਣਾਏ ਹੋਏ ਆ ਤੇ ਇਹਦੇ ਡਿਜ਼ਾਈਨ ਨੀਚੇ ਹੈਗਾ ਵਾ ਤੇ ਬਹੁਤ ਸੋਹਣੀ ਬਣੀ ਹੋਈ ਹੈ। ਲਾਈਟ weight, ਜਿਵੇਂ ਕਸਟਮਰ ਦੀ ਪਸੰਦ ਸੀ ਉਸੇ ਤਰ੍ਹਾਂ ਸੂਟ ਰੈਡੀ ਆਪਾਂ ਕਰਦੇ ਹਾਂ। ਬਹੁਤ ਜ਼ਿਆਦਾ ਸੋਹਣਾ ਲਾਈਟ weight ਹੈ, ਉਹਨਾਂ ਨੂੰ ਬਹੁਤ ਪਸੰਦ ਆਇਆ ਸੀ। ਤੇ ਇਹ ਹੋ ਗਿਆ ਦੁਪੱਟਾ, ਫੁੱਲ ਸੂਟ ਤੁਸੀਂ ਦੇਖ। ਹਾਂਜੀ, 7986846453 ਤੇ ਸੰਪਰਕ ਕਰੋ। ਹਰੇਕ ਵੀਡੀਓ ਤੇ ਵੀ ਨੰਬਰ ਦਿੱਤਾ ਗਿਆ। ਇਹ ਕਸਟਮਰ ਦਾ ਸੂਟ ਹੈ ਜੀ, ਇਹ ਹੈਗੀ ਗੋਲਡ ਸ਼ੇਡ ਦੀ ਬਾਟਮ, ਠੀਕ ਹੈ ਜੀ। ਇਹ ਸਟਿਚ ਕੀਤੀ ਹੋਈ ਹੈ ਤੇ ਨਾਲ ਦੁਪੱਟਾ ਤੇ ਸ਼ਰਟ ਦਾ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਦਿੰਦੀ। ਇਹ ਵੀ ਆਪਾਂ ਵੀਡੀਓ ਪਾਈ ਸੀ। ਇਹ ਆਪਾਂ ਕੋ ਸੂਟ ਥਾਨਾਂ ਦੀਆਂ ਆਪਾਂ ਜਦੋਂ ਵੀ ਸ਼ਾਰਟ ਵੀਡੀਓ ਪਾਈ ਦੀਆਂ, ਉਹ ਹੁੰਦੇ ਆ ਸੂਟ। ਤੁਸੀਂ ਇਹ ਨਾ ਸੋਚਿਆ ਕਰੋ ਕੋਈ ਨਹੀਂ ਹੁੰਦੇ। ਜਿਹੜਾ ਨਹੀਂ ਹੋਏਗਾ, ਮੈਂ ਤੁਹਾਨੂੰ ਆਪਣੇ WhatsApp ਤੇ ਦੱਸ ਦਾਂਗੀ। ਇਹ ਦੇਖੋ, ਇਸ ਤਰ੍ਹਾਂ ਦਾ ਨੈਕ ਡਿਜ਼ਾਈਨ ਬਣਾਇਆ ਜੀ, ਲਾਈਨਿੰਗ ਲਾ ਕੇ ਬਣਿਆ ਹੋਇਆ। ਇਹ ਬਾਜੂ ਹੈ, ਠੀਕ ਹੈ ਜੀ। ਇਹ ਬਾਜੂ ਦਾ ਡਿਜ਼ਾਈਨ ਹੈ, ਇਸ ਤਰ੍ਹਾਂ ਆ ਜਾਏਗੀ ਬਾਜੂ ਦੇ ਉੱਪਰ, ਕਿਉਂਕਿ ਇਸ ਤਰ੍ਹਾਂ ਕਈ ਵਾਰ ਨਹੀਂ ਵੀ ਦਿਖਦੀ। ਇੱਦਾਂ ਮੈਂ ਤੁਹਾਨੂੰ ਵੇਅਰ ਕਰਕੇ ਦਿਖਾ ਦਿੰਦੀ ਹਾਂ, ਆਸਾਨ ਤਰੀਕਾ ਇਹੀ ਬੈਸਟ ਹੈ। ਇਸ ਤਰ੍ਹਾਂ ਅਗਲੀ ਸਾਈਡ ਆ ਜਾਏਗੀ, ਇਹ ਪੂਰੀ ਬਾਜੂ ਨਹੀਂ ਗੀ ਤੇ ਬੈਕ ਸਾਈਡ ਪਲੇਨ ਆ, ਅਗਲੀ ਸਾਈਡ ਤੇ ਨੈਕ ਡਿਜ਼ਾਈਨ ਆ। ਇਸ ਤਰ੍ਹਾਂ ਸੂਟ ਆਏਗਾ। ਨੈਕ ਡਿਜ਼ਾਈਨ ਬਹੁਤ ਪਿਆਰੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਬਾਟਮ ਦਾ ਸਟੱਫ ਲਗਾ ਕੇ ਤੇ ਨਾਲ ਉਸ ਤਰ੍ਹਾਂ ਅਸੀਂ ਡਿਜ਼ਾਈਨ ਬਣਾਤਾ। ਨੀਚੇ ਕਾਟਨ ਦੀ ਲਾਈਨਿੰਗ ਲੱਗੀ ਹੋਈ ਹੈ ਤੇ ਸਾਈਡਸ ਤੇ ਵੀ ਲੱਗੇ ਹੋਏ ਆ। ਜਿਵੇਂ ਕਸਟਮਰ ਕਹਿੰਦਾ ਉਸੇ ਤਰ੍ਹਾਂ ਆਪਾਂ ਲਗਾ ਦਈਦੀ। ਜਿਹਨਾਂ ਨੂੰ ਨਹੀਂ ਲੇਸ ਪਸੰਦ, ਉਹਨਾਂ ਦੀ ਨਹੀਂ ਲਗਾਈ ਹੈ ਤੇ ਜਿਹਨਾਂ ਨੂੰ ਪਸੰਦ ਹੈ, ਇਹ ਸ਼ਾਈਨ ਵਿੱਚ ਹੁੰਦੀ ਹੈ, ਡਬਲ ਟੋਨ ਚਾਹੀਦਾ ਇਹ ਸੂਟ ਹੈ, ਠੀਕ ਹੈ ਜੀ। ਨਾਲ ਦੁਪੱਟਾ, ਨਾਲ ਇਹ ਬਾਟਮ, ਇਸ ਤਰ੍ਹਾਂ ਦਾ ਇਹ ਸੂਟ। ਵੀਡੀਓ ਨੈਕਸਟ ਮੈਂ ਪਾਵਾਂਗੀ ਜਲਦੀ ਤੇ ਤੁਸੀਂ ਇਹ ਵੀਡੀਓ ਲੌਂਗ ਹੋ ਗਈ ਇੰਨੀ ਵੀਡੀਓ ਦੇਖ ਕੇ, ਤੇ ਵੀਡੀਓ ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਕਰਿਓ, ਇੰਸਟਾਗ੍ਰਾਮ ਤੇ ਫੋਲੋ ਕਰਿਓ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇੰਸਟਾ ਦੇ, YouTube ਤੇ ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ, ਫੋਲੋ ਕਰਿਓ। ਸਾਰਿਆਂ ਦਾ ਬਹੁਤ ਧੰਨਵਾਦ। ਜਲਦੀ ਵੀਡੀਓ ਦੂਜੀ ਪਾ ਰਹੀ ਹਾਂ, ਵੀਡੀਓ ਲੌਂਗ ਹੋ ਗਈ, ਫਿਰ ਸਕਿਪ ਕਰਕੇ ਦੇਖੋਗੇ, ਇਸ ਕਰਕੇ ਵੀਡੀਓ ਸਟਾਪ ਕਰ ਰਹੀ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਅਗਲੀ ਵੀ ਤੁਹਾਨੂੰ ਜਲਦੀ ਆ ਜਾਏਗੀ।